ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਕਿਉਂ ਮਨਾਈ ਜਾਂਦੀ ਹੈ, ਇਸ ਬਾਰੇ ਕਈ ਕਹਾਣੀਆਂ ਪ੍ਰਚਲਿਤ ਹਨ। ਸਭ ਤੋਂ ਪ੍ਰਸਿੱਧ ਕਾਰਨ ਹੈ ਕਿ ਭਗਵਾਨ ਸ੍ਰੀ ਰਾਮ ਜੀ ਦੇ ਵਾਪਸ ਆਉਣ ਤੇ ਅਯੋਧਿਆ ਵਿੱਚ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਖੁਸ਼ੀਆਂ ਦੇ ਦੀਪ ਜਗਾਏ ਗਏ। ਉਸ ਦਿਨ ਤੋਂ ਹੀ ਇਹ ਤਿਉਹਾਰ ਮਨਾਇਆ ਜਾਂਦਾ ਹੈ। ਪਰ ਇਸ ਤੋਂ ਇਲਾਵਾ ਵੀ ਕਈ ਕਹਾਣੀਆਂ ਨੇ ਜਿਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਅੱਜ ਅਸੀਂ ਦੀਵਾਲੀ ਮਨਾਉਣ ਦੇ ਪਿੱਛੇ ਕੁਝ ਕਹਾਣੀਆਂ ਬਾਰੇ ਜਾਣਾਂਗੇ। ਸ੍ਰੀ ਰਾਮਚੰਦਰ ਜੀ ਦੇ ਬਨਵਾਸ ਤੋਂ ਵਾਪਸ ਆਉਣ ਦੀ ਖੁਸ਼ੀ ਵਿੱਚ ਲੋਕਾਂ ਨੇ ਆਪਣੇ ਘਰਾਂ ਵਿੱਚ ਦੀਵੇ ਜਗਾਏ ਸਨ, ਇਹ ਹਰ ਇੱਕ ਇਨਸਾਨ ਨੂੰ ਪਤਾ ਹੈ। ਕਿਹਾ ਜਾਂਦਾ ਹੈ ਕਿ ਮੰਥਰਾ ਦੀਆਂ ਗੱਲਾਂ ਵਿੱਚ ਆ ਕੇ ਕੈਕੇਈ ਨੇ ਦਸ਼ਰਥ ਤੋਂ ਰਾਮ ਨੂੰ ਬਨਵਾਸ ਭੇਜਣ ਦਾ ਬਚਨ ਮੰਗ ਲਿਆ। ਇਸ ਤੋਂ ਬਾਅਦ ਸ੍ਰੀ ਰਾਮ ਨੂੰ ਬਨਵਾਸ ਜਾਣਾ ਪਿਆ। ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਜਦ ਭਗਵਾਨ ਰਾਮ ਅਯੋਧਿਆ ਵਾਪਸ ਆਏ ਤਾਂ ਨਗਰ ਵਾਸੀਆਂ ਨੇ ਉਹਨਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ। ਉਦੋਂ ਤੋਂ ਹੀ ਦੀਵਾਲੀ ਮਨਾਈ ਜਾਣ ਲੱਗੀ। ਰਮਾਇਣ ਵਿੱਚ ਦੱਸਿਆ ਗਿਆ ਕਿ ਭਗਵਾਨ ਸ੍ਰੀ ਰਾਮ ਜਦ ਲੰਕਾ ਦੇ ਰਾਜੇ ਰਾਵਣ ਨੂੰ ਮਾਰ ਕੇ ਪਤਨੀ ਸੀਤਾ ਤੇ ਭਰਾ ਲਛਮਣ ਦੇ ਨਾਲ ਅਯੋਧਿਆ ਵਾਪਸ ਆਏ ਤਾਂ ਉਸ ਦਿਨ ਪੂਰੀ ਅਯੋਧਿਆ ਨਗਰੀ ਦੀਵੇ ਤੇ ਦੀਪਮਾਲਾ ਨਾਲ ਜਗਮਗਾ ਰਹੀ ਸੀ। ਭਗਵਾਨ ਰਾਮ ਦੇ ਚੌਦਾਂ ਸਾਲਾਂ ਦੇ ਬਨਵਾਸ ਦੇ ਬਾਅਦ ਅਯੋਧਿਆ ਆਗਮਨ ਤੇ ਦੀਵਾਲੀ ਮਨਾਈ ਗਈ ਸੀ। ਸਾਰੇ ਨਗਰ, ਸਾਰੇ ਸ਼ਹਿਰ ਵਿੱਚ ਦੀਵੇ ਜਲਾਏ ਗਏ। ਉਦੋਂ ਤੋਂ ਇਸ ਨੂੰ ਦੀਵਾਲੀ ਦੇ ਰੂਪ ਵਿੱਚ ਹਰ ਸਾਲ ਮਨਾਇਆ ਜਾਣ ਲੱਗਿਆ। ਦੀਵਾਲੀ ਮਨਾਉਣ ਪਿੱਛੇ ਦੂਜਾ ਵੱਡਾ ਕਾਰਨ ਪਾਂਡਵਾਂ ਦਾ ਆਪਣੇ ਰਾਜ ਵਾਪਸ ਆਉਣਾ। ਮਹਾਭਾਰਤ ਕਾਲ ਵਿੱਚ ਕੌਰਵਾਂ ਨੇ ਸ਼ਕੁਨੀ ਮਾਮਾ ਦੀ ਮਦਦ ਨਾਲ ਸ਼ਤਰੰਜ ਦੇ ਖੇਡ ਵਿੱਚ ਪਾਂਡਵਾਂ ਨੂੰ ਹਰਾ ਕੇ ਛਲ ਪੂਰਵਕ ਉਹਨਾਂ ਦਾ ਸਭ ਕੁਝ ਲੈ ਲਿਆ ਅਤੇ ਉਹਨਾਂ ਨੂੰ ਰਾਜ ਛੱਡ ਕੇ ਤੇਰਾਂ ਸਾਲ ਲਈ ਬਨਵਾਸ ਜਾਣਾ ਪਿਆ। ਕੱਤਕ ਦੀ ਮੱਸਿਆ ਨੂੰ ਪੰਜ ਪਾਂਡਵ ਯੁਧਿਸ਼ਠਰ, ਭੀਮ, ਅਰਜਨ, ਨਕੁਲ ਅਤੇ ਸਹਦੇਵ ਤੇਰਾਂ ਸਾਲ ਦਾ ਬਨਵਾਸ ਪੂਰਾ ਕਰਕੇ ਆਪਣੇ ਰਾਜ ਵਿੱਚ ਵਾਪਸ ਆਏ। ਉਹਨਾਂ ਦੇ ਵਾਪਸ ਆਉਣ ਦੀ ਖੁਸ਼ੀ ਵਿੱਚ ਰਾਜ ਦੇ ਲੋਕਾਂ ਨੇ ਦੀਵੇ ਜਲਾਏ। ਮੰਨਿਆ ਜਾਂਦਾ ਹੈ ਕਿ ਉਦੋਂ ਤੋਂ ਹੀ ਕੱਤਕ ਦੀ ਮੱਸਿਆ ਨੂੰ ਦੀਵਾਲੀ ਮਨਾਈ ਜਾਣ ਲੱਗੀ। ਦੀਵਾਲੀ ਮਨਾਉਣ ਪਿੱਛੇ ਤੀਸਰਾ ਵੱਡਾ ਕਾਰਨ ਮਾਂ ਲਕਸ਼ਮੀ ਜੀ ਦਾ ਅਵਤਾਰ, ਧਨ ਦੀ ਦੇਵੀ ਅਤੇ ਭਗਵਾਨ ਵਿਸ਼ਨੂੰ ਦੀ ਅਰਧਾਂਗਣੀ ਭਾਵ ਪਤਨੀ ਮਾਂ ਲਕਸ਼ਮੀ ਜੀ ਦੀ ਉਤਪਤੀ ਨੂੰ ਲੈ ਕੇ ਪੁਰਾਣਿਕ ਕਥਾਵਾਂ ਦੇ ਅਨੁਸਾਰ ਦਾਨਵਾਂ ਨੇ ਤਿੰਨਾਂ ਲੋਕਾਂ ਵਿੱਚ ਹਾਹਾਕਾਰ ਮਚਾ ਰੱਖਿਆ ਸੀ। ਕਾਲਾਂਤਰ ਵਿੱਚ ਤਿੰਨਾਂ ਲੋਕਾਂ ਵਿੱਚ ਦਾਨਵਾਂ ਦਾ ਅੱਤਿਆਚਾਰ ਵਧਣ ਲੱਗਾ ਤੇ ਉਹਨਾਂ ਦਾ ਤਿੰਨਾਂ ਲੋਕਾਂ ਵਿੱਚ ਰਾਜ ਹੋ ਗਿਆ, ਜਿਸ ਕਾਰਨ ਰਾਜਾ ਇੰਦਰ ਦਾ ਸਿੰਘਾਸਣ ਵੀ ਚਲਾ ਗਿਆ। ਇਸ ਤੋਂ ਬਾਅਦ ਘਬਰਾਏ ਦੇਵਤਾ ਗਣ ਭਗਵਾਨ ਵਿਸ਼ਨੂੰ ਜੀ ਦੀ ਸ਼ਰਨ ਵਿੱਚ ਪਹੁੰਚੇ। ਫਿਰ ਭਗਵਾਨ ਨੇ ਉਹਨਾਂ ਨੂੰ ਸਮੁੰਦਰ ਮੰਥਨ ਕਰਨ ਦੀ ਸਲਾਹ ਦਿੱਤੀ ਤੇ ਸਮੁੰਦਰ ਮੰਥਨ ਵਿੱਚੋਂ ਨਿਕਲਣ ਵਾਲੇ ਅੰਮ੍ਰਿਤ ਨੂੰ ਪੀਣ ਲਈ ਕਿਹਾ। ਇਸ ਨਾਲ ਦੇਵਤੇ ਅਮਰ ਹੋ ਜਾਣਗੇ ਅਤੇ ਉਹ ਦਾਨਵਾਂ ਨੂੰ ਹਰਾਉਣ ਵਿੱਚ ਸਫਲ ਹੋਣਗੇ। ਭਗਵਾਨ ਵਿਸ਼ਨੂੰ ਦੇ ਕਹਿਣ ਤੇ ਸ਼ੀਤ ਸਾਗਰ ਵਿੱਚ ਸਮੁੰਦਰ ਮੰਥਨ ਕੀਤਾ ਗਿਆ, ਜਿਸ ਵਿੱਚ ਚੌਦਾਂ ਰਤਨਾਂ ਦੇ ਨਾਲ-ਨਾਲ ਅੰਮ੍ਰਿਤ ਰਸ ਵੀ ਨਿਕਲਿਆ। ਸਮੁੰਦਰ ਮੰਥਨ ਦੌਰਾਨ ਹੀ ਮਾਂ ਲਕਸ਼ਮੀ ਦਾ ਜਨਮ ਹੋਇਆ ਸੀ, ਜਿਸ ਨੂੰ ਭਗਵਾਨ ਵਿਸ਼ਨੂੰ ਦੁਆਰਾ ਆਪਣੀ ਅਰਧਾਂਗਿਨੀ ਦੇ ਰੂਪ ਵਿੱਚ ਧਾਰਨ ਕੀਤਾ ਗਿਆ। ਦੀਵਾਲੀ ਦਾ ਤਿਉਹਾਰ ਹਿੰਦੀ ਕੈਲੰਡਰ ਅਨੁਸਾਰ ਕੱਤਕ ਮਹੀਨੇ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਦਿਨ ਹੀ ਸਮੁੰਦਰ ਮੰਥਨ ਦੇ ਦੌਰਾਨ ਮਾਂ ਲਕਸ਼ਮੀ ਜੀ ਨੇ ਅਵਤਾਰ ਲਿਆ ਸੀ। ਮਾਂ ਲਕਸ਼ਮੀ ਨੂੰ ਧਨ ਦੀ ਦੇਵੀ ਮੰਨਿਆ ਜਾਂਦਾ ਹੈ। ਇਸ ਲਈ ਹਰ ਘਰ ਵਿੱਚ ਦੀਵੇ ਜਗਾਉਣ ਦੇ ਨਾਲ-ਨਾਲ ਮਾਂ ਲਕਸ਼ਮੀ ਦੀ ਵੀ ਪੂਜਾ ਕਰਦੇ ਹਾਂ। ਦੀਵਾਲੀ ਦੇ ਮਨਾਉਣ ਪਿੱਛੇ ਚੌਥਾ ਕਾਰਨ ਨਰਕਾਸੁਰ ਦਾ ਅੰਤ। ਪ੍ਰਗਜੋਤਿਸ਼ਾ ਨਗਰ ਦਾ ਰਾਜਾ ਇੱਕ ਨਰਕਾਸੁਰ ਨਾਮ ਦਾ ਦੈਂਤ ਸੀ। ਜਦ ਭਗਵਾਨ ਵਿਸ਼ਨੂੰ ਵਿਰਾਹ ਦੇ ਰੂਪ ਵਿੱਚ ਉਤਪੰਨ ਹੋਏ ਸੀ ਤਾਂ ਉਹਨਾਂ ਦੇ ਸਪਰਸ਼ ਦੇ ਕਾਰਨ ਪ੍ਰਿਥਵੀ ਦੇ ਗਰਭ ਤੋਂ ਉਤਪੰਨ ਹੋਇਆ ਸੀ ਇਹ ਨਰਕਾਸੁਰ। ਉਸਨੇ ਆਪਣੀ ਸ਼ਕਤੀ ਨਾਲ ਇੰਦਰ, ਵਰੁਣ, ਅਗਨੀ, ਵਾਯੂ ਤੇ ਹੋਰ ਸਾਰੇ ਦੇਵਤਾਂ ਨੂੰ ਪਰੇਸ਼ਾਨ ਕਰ ਦਿੱਤਾ। ਉਹ ਸੰਤੋਂ ਨੂੰ ਵੀ ਤੰਗ ਕਰਨ ਲੱਗਾ, ਇਸਤਰੀਆਂ ਤੇ ਵੀ ਅੱਤਿਆਚਾਰ ਕਰਨ ਲੱਗਿਆ। ਸੰਤਾਂ ਦੀਆਂ ਸੋਲਾਂ ਹਜ਼ਾਰ ਇਸਤਰੀਆਂ ਨੂੰ ਵੀ ਬੰਦੀ ਬਣਾ ਲਿਆ। ਉਸ ਦਾ ਅੱਤਿਆਚਾਰ ਇੰਨਾ ਵੱਧ ਗਿਆ ਸੀ ਤਾਂ ਦੇਵਤੇ ਸ੍ਰੀ ਕ੍ਰਿਸ਼ਨ ਦੀ ਸ਼ਰਨ ਵਿੱਚ ਆਏ, ਪਰ ਨਰਕਾਸੁਰ ਨੂੰ ਇਸਤਰੀ ਦੇ ਹੱਥੋਂ ਮਰਨ ਦਾ ਸਰਾਪ ਸੀ। ਇਸ ਲਈ ਭਗਵਾਨ ਸ੍ਰੀ ਕ੍ਰਿਸ਼ਨ ਨੇ ਆਪਣੀ ਪਤਨੀ ਸਤਿਆਭਾਮਾ ਨੂੰ ਸਾਰਥੀ ਬਣਾਇਆ। ਇੰਦਰ ਦੀ ਪ੍ਰਾਰਥਨਾ ਸਵੀਕਾਰ ਕਰਕੇ ਸ੍ਰੀ ਕ੍ਰਿਸ਼ਨ ਜੀ ਨੇ ਆਪਣੀ ਪਤਨੀ ਸਤਿਆਭਾਮਾ ਨੂੰ ਨਾਲ ਲੈ ਕੇ ਗਰੁੜ ਤੇ ਸਵਾਰ ਹੋ ਕੇ ਪ੍ਰਗਜੋਤਸ਼ਾ ਨਗਰ ਪਹੁੰਚੇ। ਉੱਥੇ ਪਹੁੰਚ ਕੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਆਪਣੀ ਪਤਨੀ ਸਤਿਆਭਾਮਾ ਦੀ ਸਹਾਇਤਾ ਨਾਲ ਸਭ ਤੋਂ ਪਹਿਲਾਂ ਨਰਕਾਸੁਰ ਦੇ ਖਾਸ ਦੈਂਤਾਂ ਨੂੰ ਮਾਰ ਮੁਕਾਇਆ। ਜਦ ਨਰਕਾਸੁਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੇ ਅਨੇਕਾਂ ਸੈਨਾਪਤੀਆਂ ਤੇ ਦੈਂਤਾਂ ਨੂੰ ਨਾਲ ਲੈ ਕੇ ਯੁੱਧ ਲਈ ਨਿਕਲਿਆ। ਨਰਕਾਸੁਰ ਨੂੰ ਇਸਤਰੀ ਹੱਥੋਂ ਮਰਨ ਦਾ ਸਰਾਪ ਸੀ, ਇਸ ਲਈ ਭਗਵਾਨ ਸ੍ਰੀ ਕ੍ਰਿਸ਼ਨ ਨੇ ਆਪਣੀ ਪਤਨੀ ਸਤਿਆਭਾਮਾ ਨੂੰ ਸਾਰਥੀ ਬਣਾਇਆ ਤੇ ਘੋਰ ਯੁੱਧ ਤੋਂ ਬਾਅਦ ਅੰਤ ਵਿੱਚ ਸ੍ਰੀ ਕ੍ਰਿਸ਼ਨ ਨੇ ਸਤਿਆਭਾਮਾ ਦੀ ਸਹਾਇਤਾ ਨਾਲ ਉਸ ਨਰਕਾਸੁਰ ਨੂੰ ਮਾਰ ਮੁਕਾਇਆ। ਇਸ ਪ੍ਰਕਾਰ ਸ੍ਰੀ ਕ੍ਰਿਸ਼ਨ ਨੇ ਕੱਤਕ ਦੀ ਮੱਸਿਆ ਨੂੰ ਨਰਕਾਸੁਰ ਨੂੰ ਮਾਰ ਕੇ ਦੇਵਤਿਆਂ ਤੇ ਸੰਤਾਂ ਨੂੰ ਉਸ ਦੇ ਅੱਤਿਆਚਾਰ ਤੋਂ ਬਚਾਇਆ। ਉਸ ਖੁਸ਼ੀ ਵਿੱਚ ਹੀ ਕੱਤਕ ਦੀ ਮੱਸਿਆ ਨੂੰ ਲੋਕਾਂ ਨੇ ਘਰਾਂ ਵਿੱਚ ਦੀਵੇ ਜਲਾਏ। ਉਦੋਂ ਤੋਂ ਹੀ ਨਰਕ ਚਤੁਰਦਸ਼ੀ ਯਾਨੀ ਕਿ ਦੀਵਾਲੀ ਦਾ ਤਿਉਹਾਰ ਮਨਾਇਆ ਜਾਣ ਲੱਗਾ। ਤਾਂ ਇਹ ਸੀ ਦੀਵਾਲੀ ਮਨਾਉਣ ਪਿੱਛੇ ਦਿਲਚਸਪ ਕਹਾਣੀਆਂ। ਇਸੇ ਤਰ੍ਹਾਂ ਇਤਿਹਾਸ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।